ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਪਿੰਡ ਢੰਡੀਆਂ, ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਜ਼ੀਰਾ। ਦੋਸਤੋ, ਅੱਜ ਦੀ ਵੀਡੀਓ 'ਚ ਵੱਡੇ ਹਵਾਨੇ ਵਾਲੀ ਜਰਸੀ ਵੈੜ ਦਿਖਾਉਣੀ, ਤੀਜਾ ਸੂਆ ਸੂਣ ਜਾਰੀ ਆ। ਹਵਾਨਾ ਹੀ ਵੱਡਾ ਤਿਆਰ ਕੀਤਾ ਹੋਇਆ ਤੇ ਵੱਡੇ ਕੱਦ ਕਾਠ ਵਾਲੀ ਆ। ਵੀਡੀਓ ਨੂੰ ਐਂਡ ਤਾਈਂ ਵੇਖਿਆ ਜੇ, ਜਿਹੜੇ ਵੀਰ ਨੂੰ ਪਸੰਦ ਆ ਜੂਗੀ ਆਪਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਹਾਂਜੀ ਦੋਸਤੋ, ਤੀਜਾ ਸੂਆ ਗਾਂ ਸੂਣ ਜਾਰੀ ਆ। ਡੇਟ ਮੁਤਾਬਕ ਬਾਈ ਕਹਿੰਦਾ ਚਾਰ ਤੋਂ ਪੰਜ ਦਿਨ ਹਜੇ ਕੱਚੀ ਆ ਸੂਣ ਸੂਣ ਦੇ ਵਿੱਚ। ਥਣ ਦੋਸਤੋ ਵੇਖ ਸਕਦੇ ਆ ਸੋਹਣੇ ਲੱਗੇ ਹੋਏ, ਕੱਲੇ ਕੱਲੇ ਨਿਖਰਵੇਂ ਸੋਹਣੇ ਨੁੱਕਰਾਂ ਤੇ। ਕੱਦ ਕਾਠ ਦੋਸਤੋ ਚੰਗਾ ਵੱਡਾ, ਫੇਸ ਕੁਆਲਿਟੀ ਦੋਸਤੋ ਵੇਖ ਸਕਦੇ ਆ। ਪੰਜਾਬ ਵਾਲੀ ਜਰਸੀ ਆ ਦੋਸਤੋ, ਤੀਜਾ ਸੂਆ ਸੂਣ ਜਾਰੀ ਹੈ। ਥਣ ਦੋਸਤੋ ਦੂਸਰੀ ਸਾਈਡ ਤੋਂ ਦੇਖ ਸਕਦੇ ਆ ਸੋਹਣੇ ਲੱਗੇ ਹੋਏ ਆ। ਹਵਾਨਾ ਦੋਸਤੋ ਚੰਗਾ ਤਿਆਰ ਕੀਤਾ ਹੋਇਆ। ਦੂਜੇ ਸੂਏ ਬਾਈ ਕਹਿੰਦਾ ਆਪਣੇ ਘਰੇ ਉੱਨੀ ਵੀਹ ਕਿਲੋ ਦੁੱਧ ਖੁੱਲ੍ਹਾ ਚਵਾਇਆ। ਐਤਕੀ ਬਾਈ ਕਹਿੰਦਾ ਬਾਹਲਾ ਨਹੀਂ ਮੈਂ ਕਹੂੰਗਾ, ਉੱਨੀ ਵੀਹ ਕਿਲੋ ਮੈਂ ਐਤਕੀ ਦੱਸੂੰਗਾ। ਬਾਕੀ ਦੋਸਤੋ ਬਾਈ ਕਹਿੰਦਾ ਵੱਧ ਚਵਾ ਜੇ, ਉਹ ਅਗਲੀ ਸੇਵਾ ਡਿਪੈਂਡ ਕਰਦਾ। ਬਾਕੀ ਦੋਸਤੋ ਮੈਂ ਤੁਹਾਨੂੰ ਦੱਸਦਾ, ਜੇ ਸੇਵਾ ਸੰਭਾਲ ਗੌਰ ਚੰਗੀ ਹੋ ਜੇ ਇੱਕੀ ਬਾਈ ਕਿਲੋ ਦੁੱਧ ਖੁੱਲ੍ਹਾ ਚਵਾ ਜੂਗੀ ਗਾਂ, ਕਿ ਕੱਦ ਕਾਠ ਦੋਸਤੋ ਚੰਗਾ। ਹਵਾਨੇ ਦੋਸਤੋ ਵਾਲ ਢਿੱਲ ਹਜੇ ਕਾਫੀ ਪਈ ਆ, ਚੰਗਾ ਹਵਾਨਾ ਤਿਆਰ ਕਰਕੇ ਫਿਰ ਸੂਊਗੀ ਦੋਸਤੋ, ਦੁੱਧ ਚੰਗਾ ਦਊਗੀ, ਖੁੱਲ੍ਹਾ ਦੇਈ ਚੱਲੂਗੀ, ਘਰੇ ਖਾਣ ਪੀਣ ਨੂੰ ਖੁੱਲ੍ਹਾ ਰਹੂਗਾ, ਤਾਂ ਡੈਰੀ ਵੀ ਪਾਈ ਜਾਊਗੇ ਚੰਗੀ ਫੈਂਟ ਆਊਗੀ। ਦੇਖ ਸਕਦੇ ਹੋ ਦੋਸਤੋ। ਤੇ ਬਾਈ ਨੇ ਜਿਹੜਾ ਮੁੱਲ ਰੱਖਿਆ ਹੋਇਆ ਪਝੱਤਰ ਹਜ਼ਾਰ ਰੁਪਈਆ, ਉਹ 'ਚ ਬਾਈ ਕਹਿੰਦਾ ਮਾਣ ਤਾਣ ਹੋ ਜਾਊਗਾ। ਜਿਹੜੇ ਵੀਰ ਨੂੰ ਪਸੰਦ ਆ ਜਾਊਗੀ, ਨੰਬਰ ਬਾਈ ਦਾ ਸਕਰੀਨ ਦੇ ਉੱਪਰ ਚੱਲੂਗਾ, ਤੁਸੀਂ ਬਾਈ ਨਾਲ ਗੱਲਬਾਤ ਕਰ ਲੈ ਜੇ। ਵੀਡੀਓ ਨੂੰ ਐਂਡ ਤਾਈਂ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ।